ਪਹਿਲਾਂ ਹੋਕਾ ਦੇਾਂਗੇ, ਸਭਨਾਂ ਨੂੰ ਇੱਕ ਮੌਕਾ ਦੇਾਂਗੇ, ਨਾਲ ਸੋਨੇ ਦਾ ਕੋਕਾ ਦੇਾਂਗੇ, ਇੱਕ ਸੌ ਇੱਕੀ ਰੁਮਾਲ ਉਹਨੂੰ ਚਾਚਾ ਵੀ ਦੇਾਂਗੇ, ਨੱਚੀ ਜੋ ਸਾਡੇ ਨਾਲ ਉਹਨੂੰ ਚਾਚਾ ਵੀ ਦੇਾਂਗੇ। ਹਾਏ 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 ਹਾਏ।
ਓ ਪਪੋ ਪਪੋ, ਕੌਣ ਕਿੱਧਰ?
ਭਾਜੀ ਮੈਂ ਸਬਜ਼ੀ ਵਾਲਾ, ਇਹ ਮੈਂ ਕੱਦੂ ਫੜਿਆ ਤੇ ਆ ਮੇਰੇ ਨਾਲ ਰਾਮਾ ਤੋਰੀ ਆ, ਤੁਸੀਂ ਖਰੀਦਣੀ ਆ?
ਆ ਕੀ ਬਦਤਮੀਜ਼ੀ ਹੈ?
ਇਹੀ ਤੇ ਮੈਂ ਕਹਿੰਦਾ ਕੀ ਬਦਤਮੀਜ਼ੀ ਆ, ਆ ਡਰੈਸ ਪਾਈ ਆ, ਬਾਜਾ ਫੜਿਆ, ਉਹ ਮੈਂ ਬਾਜੇ ਵਾਲਾ ਹੀ ਆਉਂਗਾ, ਹੋਰ ਮੈਂ ਸਬਜ਼ੀ ਵੇਚਣ ਆਇਆ।
ਓਹੋ, ਉਹਨਾਂ ਦੇ ਪੁੱਛਣ ਦਾ ਮਤਲਬ ਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ ਤੇ ਕੌਣ ਹੋ?
ਹਾਂ,
ਵੈਰੀ ਗੁੱਡ, ਬਹੁਤ ਅੱਛੇ। ਉਹਨਾਂ ਦੇ ਪੁੱਛਣ ਦਾ ਮਤਲਬ ਵੀ ਮੈਂ ਕੌਣ ਆ, ਤੁਹਾਡੇ ਨਾਲ ਤਾਂ ਮੈਂ ਬਚਪਨ ਤੋਂ ਖੇਡਦਾ ਰਿਹਾ। ਭਾਜੀ ਇਦਾਂ ਦੀਆਂ ਕੁੜੀਆਂ ਹੁੰਦੀਆਂ, ਦੋ ਮਿੱਠੀਆਂ ਗੱਲਾਂ ਕਰਕੇ ਜਾਣ ਲੱਗਾ ਪੰਜ ਸੌ ਮੰਗ ਲੈਂਦੇ, ਵੀਰ ਜੀ ਮੇਰਾ ਪਰਸ ਘਰ ਰਹਿ ਗਿਆ ਸੀ। ਇੱਕ ਪੰਜ ਸੌ ਵੀ ਦਈਏ, ਉਤੋਂ ਵੀਰ ਜੀ ਵੀ ਸੁਣੀਏ। ਉਹ ਮੇਰੇ ਬਾਰੇ ਪੁੱਛਣਾ ਪੂਜਾ ਸਾਹਿਬ ਨੂੰ ਪੁੱਛੋ,
ਸਾਨੂੰ ਕੀ ਪਤਾ ਕੌਣ ਹੈ ਤੂੰ?
ਕੋਈ ਚੱਕਰ ਇਹਨਾਂ ਦਾ ਕਸੂਰ ਨਹੀਂ ਹੈਗਾ।
ਹੂੰ,
ਇਹ ਵਿਆਹੇ ਨੇ ਨਾ, ਸਤਾਏ ਨੇ, ਇਹਨਾਂ ਨੂੰ ਸਬਜ਼ੀ ਨਹੀਂ ਯਾਦ ਰਹਿੰਦੀ ਸ਼ਾਮ ਨੂੰ ਕਿਹੜੀ ਘਰ ਲੈ ਕੇ ਜਾਣੀ, ਮੈਂ ਕਿੱਥੋਂ ਯਾਦ ਰਹਿਣਾ। ਮੈਂ ਦੱਸਦਾ ਮੈਂ ਕੌਣ ਆ, ਮਾਈ ਸੈਲਫ ਬਿੱਲੂ ਬਾਜਾ।
ਹਾਂ, ਅੱਛਾ।
ਤੇ ਐਸਾ ਕੋਈ ਵਿਆਹ ਨਹੀਂ ਜਿਹ 'ਚ ਮੈਂ ਬਾਜਾ ਨਾ ਵਜਾਇਆ ਹੋਵੇ, ਤੇ ਐਸਾ ਵੀ ਕੋਈ ਵਿਆਹ ਨਹੀਂ ਜਿਹ 'ਚ ਫਿਰ ਲੋਕਾਂ ਨੇ ਮੈਨੂੰ ਨਾ ਵਜਾਇਆ ਹੋਵੇ। ਤੇ ਨਾਲ ਮੇਰੇ ਨੇ ਸਾਕਸ਼ਾਤ ਮੇਰੇ ਉਸਤਾਦ ਚਾਚਾ ਪੀਪਣੀ ਜੀ।
ਚਾਚਾ ਪੀਪਣੀ, ਆ ਕਿਦਾਂ ਦਾ ਨਾਂ ਹੋਇਆ ਯਾਰ?
ਇਹ ਦਰਅਸਲ ਮੈਂ ਦੱਸਦਾ ਇਹਨਾਂ ਦਾ ਨਾਮ ਇਦਾਂ ਕਿਉਂ ਪਿਆ।
ਹਾਂ,
ਇਹ ਮਾਰਕੀਟ 'ਚ ਗਏ ਇੱਕ ਵਾਰੀ ਪੀਪਣੀ ਖਰੀਦਣ, ਇਹਨਾਂ ਨੇ ਪੀਪਣੀ 'ਚ ਹਵਾ ਮਾਰੀ, ਪੀਪਣੀ ਨੇ ਅੰਦਰ ਨੂੰ ਖਿੱਚ ਲਿਆ।
ਹੂੰ ਹੂੰ, ਉਹ ਤੇਰਾ ਭਲਾ ਹੋਵੇ। ਫੇਰ?
ਭਾਜੀ ਫਿਰ ਸੱਤ ਦਿਨ ਸੱਤ ਦਿਨ ਰੈਸਕਿਊ ਆਪਰੇਸ਼ਨ ਚੱਲਿਆ ਚਾਚੇ ਨੂੰ ਬਾਹਰ ਕੱਢਣ ਦਾ। ਇਹ ਬੜੇ ਮਹਾਨ ਇਨਸਾਨ ਨੇ, ਇਹਨਾਂ ਨੂੰ ਸਾਰੇ ਜਾਣਦੇ ਨੇ, ਅੱਛੇ ਤਰੀਕੇ ਨਾਲ ਜਾਣਦੇ ਨੇ।
ਅੱਛਾ, ਹੂੰ,
ਇਹਨਾਂ ਨੇ ਆਪ ਜਿਹੜੇ ਬੰਦੇ ਬੈਠੇ ਨੇ ਨਾ ਤੁਹਾਡੇ ਸਾਹਮਣੇ, ਜੱਜਿਸ ਬੈਠੇ ਨੇ, ਇਹਨਾਂ ਦੇ ਵਿਆਹ ਭੁਗਤਾਏ ਹੋਏ ਨੇ।
ਹਾਂ ਹਾਂ, ਅੱਛਾ ਜੀ,
ਹਾਂ ਨਿੱਕੂ ਭਾਈ ਇਹ ਆਪਣੇ ਵਿਆਹ 'ਚ ਤਲਵਾਰ ਭੁੱਲ ਗਏ ਸੀ ਤੇ ਚਾਚਾ ਤਲਵਾਰ ਬਣਿਆ ਸੀ।
ਹਾਂ ਹਾਂ
ਪੂਜਾ ਸਾਹਿਬ ਬੈਠੇ ਨੇ, ਇਹ ਜਾਗੋ ਤੇ ਡੰਡਾ ਹੀ ਭੁੱਲ ਗਏ ਸੀ, ਫਿਰ ਚਾਚਾ ਆਪ ਜਾਗੋ 'ਚ ਡੰਡਾ ਬਣਿਆ ਸੀ ਤੇ ਦੁਨੀਆ ਦਾ ਪਹਿਲਾ ਡੰਡਾ ਸੀ ਜਿਹਨੇ ਬੋਲੀਆਂ ਵੀ ਪਾਈਆਂ ਸੀ।
ਹਾਂ, ਅੱਛਾ,
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤਾਰ, ਭੰਗੜਾ ਤਾਂ ਸਾਦਾ ਜੇ ਨੱਚੇ ਨਿੱਕੂ ਪਰਿਵਾਰ, ਭੰਗੜਾ ਤਾਂ ਸਾਦਾ ਜੇ ਨੱਚੇ ਸਿੱਧਾ ਪਰਿਵਾਰ, ਭੰਗੜਾ ਤਾਂ ਸਾਦਾ ਜੇ ਨੱਚੇ ਲਾਡੀ ਪਰਿਵਾਰ।
ਹਾਂ ਹਾਂ।
ਤੇ ਮੇਰਾ ਹੁਣ ਟਾਈਮ ਹੋ ਗਿਆ ਜਾਣ ਦਾ। ਦਰਅਸਲ ਸਕੂਲ ਹੁੰਦੇ ਨਾ ਜਿਹੜੇ, ਉਹਨਾਂ ਜਦੋਂ ਛੁੱਟੀ ਹੁੰਦੀ ਮੈਂ ਘੰਟੀ ਵੀ ਵਜਾਉਣਾ। ਜਾਣ ਲੱਗਾ ਇੱਕੋ ਹੀ ਗੱਲ ਕਵਾਂਗਾ, ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੌ ਇੱਕੀ ਰੁਮਾਲ ਉਹਨੂੰ ਚਾਚਾ ਵੀ ਦਿਆਂਗੇ, ਨੱਚੀ ਤੇ ਸਾਡੇ ਨਾਲ ਉਹਨੂੰ ਚਾਚਾ ਵੀ ਦਿਆਂਗੇ।